ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ, ਯਾਨੀ ਕਿ ਸੰਘਾ ਫੈਮਿਲੀ ਵੱਲੋਂ ਅੱਜ ਦੇ ਬਲੌਗ 'ਚ ਤੁਹਾਡਾ ਹੈ ਸਵਾਗਤ। ਤੇ ਅੱਜ ਤੁਹਾਨੂੰ ਅਸੀਂ ਮਿਲਾਉਣ ਜਾ ਰਹੇ ਹਾਂ ਮਿਸ, ਕੀ ਨਾਮ ਹੈ ਇਹਦਾ?
ਨੰਨੂ।
ਮਿਸ ਨੰਨੂ, ਕਾਲੇ ਸੰਘਿਆਂ ਵਾਲੀ। ਅੱਜ ਸਾਡੇ ਕੋਲ ਗੱਡੀ ਦੀ ਪਾਰਟੀ ਲੈਣ ਆਈ ਆ। ਬੜੀ ਖੁਸ਼ੀ ਹੋਈ ਆ, ਕਿਉਂਕਿ ਪਾਰਟੀ ਲੈਣ ਵੀ ਉਹੀ ਆਊਗਾ ਜਿਹਨੂੰ ਚਾਅ ਚੜੂਗਾ। ਤੇ ਨੰਨੂ, ਇੱਧਰ ਆ ਕੇ ਗੱਲ ਸੁਣ ਮੇਰੀ। ਅੱਜ ਪਾਰਟੀ ਲੈਣ ਆਈ ਆ ਗੱਡੀ ਦੀ, ਕੀ ਖਾਣਾ ਚਾਹੁੰਦੀ ਆ ਤੂੰ?
ਪੀਜ਼ਾ।
ਹੈਂ?
ਪੀਜ਼ਾ।
ਕਿੰਨੇ ਕੁ ਸਲਾਈਸ ਪੀਜ਼ੇ ਦੇ ਖਾ ਜਾਨੀ ਆ ਇੱਕ?
ਪੂਰਾ।
ਪੂਰਾ ਹੀ? ਤੇ ਹੁਣ ਅਸੀਂ ਫੋਨ ਕੀਤਾ ਪੀਜ਼ੇ ਵਾਲੇ ਨੂੰ, ਉਹ ਕਹਿੰਦਾ ਬੇਸ ਇੱਕੋ ਹੀ ਆ, ਕਿਉਂਕਿ ਅੱਜ ਬਰਥਡੇ ਪਾਰਟੀ ਸੀ ਸਾਡੇ ਪਿੰਡ। ਫੇਰ ਹੁਣ ਕਿੱਦਾਂ ਕਰੀਏ? ਇੱਕ ਪੀਜ਼ੇ ਨਾਲ ਆਪਣਾ ਕਿੰਨੇ ਬੰਦਿਆਂ ਦਾ ਸਰੂਗਾ?
ਚਾਰ ਜਣਿਆਂ ਦਾ।
ਤੇ ਤੂੰ ਤਾਂ ਫੇਰ ਰੱਜਣਾ ਹੀ ਨਹੀਂ, ਤੂੰ ਤਾਂ ਕੱਲੀ ਖਾ ਜਾਨੀ ਆ। ਫੇਰ ਹੁਣ ਤੇ ਇਹ ਸਾਰੇ ਕਹਿੰਦੇ, ਨੰਨੂ ਕਹਿੰਦੇ, ਨੰਨੂ ਨੂੰ ਗਾਣਾ ਬਹੁਤ ਸੋਹਣਾ ਆਉਂਦਾ ਆ। ਸੁਣਾ ਦੇ ਨੰਨੂ ਗਾਣਾ ਕੋਈ। ਆਉਂਦਾ ਕੋਈ?
ਨਹੀਂ ਆਉਂਦਾ।
ਨੰਨੂ, ਤੂੰ ਉਹ ਆਈਡੀ ਵੀ ਬਣਾਈ ਸੀ ਨਾ ਇੱਕ ਆਪਣੀ?
ਹਾਂ।
ਕਿੱਥੇ?
ਉਹ ਤੇ।
ਸਨੈਪਚੈਟ ਤੇ।
ਸਨੈਪਚੈਟ ਤੇ? ਜਦੋਂ ਅਸੀਂ ਏਡੇ ਏਡੇ ਹੁੰਦੇ ਸੀ ਤੇ ਸਾਨੂੰ ਪਤਾ ਹੀ ਨਹੀਂ ਹੁੰਦਾ ਸੀ ਕੀ ਸਨੈਪਾਂ ਚੈਟਾਂ। ਇੱਕ ਟਾਇਰ ਹੁੰਦਾ ਸੀ, ਟਾਇਰ ਦੇ ਨਾਲ ਡੰਡੇ ਨਾਲ ਖੇਡਣਾ, ਜਾਂ ਵੱਧ ਤੋਂ ਵੱਧ ਛੂਹਣ ਛਬਾਕਾ, ਬਾਂਦਰ ਕੀਲਾ, ਅੱਡਾ ਖੱਡਾ। ਤੇ ਇਹ ਅੱਜ ਕੱਲ੍ਹ ਦੇ ਨਿਆਣੇ
ਅੱਡਾ ਖੱਡਾ ਖੇਲ ਲੈਂਦੀ ਆ।
ਸਨੈਪਚੈਟਾਂ ਤੇ ਦੇਖ ਲਓ।
ਮੈਂ ਸਨੈਪਚੈਟ ਚਲਾ ਲੈਂਦੀ।
ਉਹ ਕੀ ਕਰਨ ਨੂੰ ਤੂੰ ਚਲਾਉਣੀ ਆ? ਦਿਮਾਗ ਖਰਾਬ ਹੋਇਆ ਹੁਣ ਵੱਡੇ। ਹੈਂ? ਕੋਈ ਚੁਟਕਲਾ ਤੈਨੂੰ ਆਉਂਦਾ?
ਮੈਨੂੰ ਨਹੀਂ ਆਉਂਦਾ।
ਹੈਂ? ਕੋਈ ਚੁਟਕਲਾ ਤਾਂ ਸੁਣਾ।
ਮੈਨੂੰ ਨਹੀਂ ਆਉਂਦਾ।
ਹੈਂ?
ਮੈਨੂੰ ਨਹੀਂ ਆਉਂਦਾ।
ਓਏ ਇੱਕ ਅੱਧਾ ਤਾਂ ਸੁਣਾ ਦੇ। ਹੈਂ? ਹੁਣ ਕੱਲਾ ਪੀਜ਼ਾ ਹੀ ਖਾਣਾ?
ਹਾਂ।
ਤੈਨੂੰ ਕਿੱਦਾਂ ਪਤਾ ਲੱਗਾ ਵੀ ਆਪਾਂ ਗੱਡੀ ਲਈ ਆ?
ਯੂਟਿਊਬ ਤੇ।
ਯੂਟਿਊਬ ਤੇ। ਚਲੋ, ਇੱਕ ਗੱਲ ਹੋਰ ਆ, ਜਿੰਨੇ ਵੀਰਾਂ ਭੈਣਾਂ ਨੇ ਸਾਨੂੰ ਮੈਸੇਜ ਕੀਤੇ
ਯੂਟਿਊਬ ਤੇ, ਫੇਸਬੁੱਕ
ਫੇਸਬੁੱਕ ਤੇ, ਯੂਟਿਊਬ ਤੇ, ਸਾਰੇ, ਖਾਸ ਕਰ ਮਾਤਾਵਾਂ ਦਾ ਵੀ ਮੈਂ ਨਾਂ ਲੈਣਾ, ਕਿਉਂਕਿ ਕਈ ਮਾਤਾਵਾਂ ਗੁੱਸੇ ਹੋ ਜਾਂਦੀਆਂ ਵੀ ਭੈਣ ਭਰਾ ਕਰਦੇ ਰਹਿਣਾ, ਭੈਣਾਂ ਕਰਦਾ ਰਹਿਣਾ, ਮਾਤਾਵਾਂ ਦਾ ਕੋਈ ਨਾਂ ਹੀ ਨਹੀਂ ਲੈਂਦਾ। ਇਸ ਕਰਕੇ ਉਹਨਾਂ ਦਾ ਵੀ ਸਾਰਿਆਂ ਦਾ ਤਹਿ ਦਿਲ ਤੋਂ ਆਪਾਂ ਧੰਨਵਾਦ ਕਰਦੇ ਹਾਂ, ਕਿਉਂਕਿ ਰੱਬ, ਮੈਂ ਤੇ ਇਹ ਕਹਿਣਾ ਵੀ ਯੁੱਗ ਹੁੰਦੇ ਆ। ਜਦੋਂ ਪੁਰਾਣਾ ਯੁੱਗ ਸੀਗਾ, ਪਹਿਲਾਂ ਪਹਿਲਾਂ ਲੋਕੀ ਸਾਈਕਲ ਲੈਂਦੇ ਹੁੰਦੇ ਸੀ, ਫਿਰ ਸਕੂਟਰ ਲੈਣ ਲੱਗ ਪਏ, ਫਿਰ ਹੌਲੀ ਹੌਲੀ ਮੋਟਰਸਾਈਕਲ ਚੱਲ ਪਏ, ਗਾਂਹ ਗੱਡੀਆਂ ਚੱਲ ਪਈਆਂ।
ਸਾਡੀ ਸਭ ਤੋਂ ਲੇਟ ਗੱਡੀ ਸੀਗੀ, ਜਿੱਦਾਂ ਮਤਲਬ ਪਹਿਲੀ ਗੱਡੀ ਲਈ ਅਸੀਂ। ਮੈਨੂੰ 0% ਸ਼ੌਂਕ ਸੀਗਾ ਗੱਡੀ ਗੁੱਡੀ ਦਾ, ਨਾ ਮੈਂ ਏਦਾਂ ਦੇ ਸੀਗਾ ਹਿਸਾਬ ਦਾ। ਇਹ ਹੁਣ ਹੈਰੀ ਹੁਣੀ ਨੇ ਸਾਡੇ ਵੀ ਤਿੰਨੇ ਜਣੇ ਕਿੱਦਾਂ ਮੋਟਰਸਾਈਕਲ ਤੇ ਜਾਂਦੇ ਆ, ਕੀ ਹਿਸਾਬ ਕਿਤਾਬ ਆ। ਚਲੋ ਬਾਬੇ ਨੇ ਜਦੋਂ ਕਿਰਪਾ ਕੀਤੀ, ਪਹਿਲਾਂ ਪਸ਼ੂਆਂ ਦਾ ਕੰਮ ਵੀ ਸਹੀ ਸੀਗਾ, ਪਰ ਪਸ਼ੂਆਂ ਦਾ ਕੰਮ ਜੇ ਕਰਨਾ ਹੋਵੇ ਤਾਂ ਵਧੀਆ ਤਰੀਕੇ ਨਾਲ ਥੋੜ੍ਹਾ ਜਿਹਾ ਉੱਪਰ ਲੈਵਲ ਤੇ ਕਰੇ, ਕਿਉਂਕਿ ਜਿਹਦੇ 'ਚ ਤੁਹਾਨੂੰ ਕੁਛ ਬਚਤ ਵੀ ਹੁੰਦੀ ਆ। ਤੇ ਜਦੋਂ ਆਪਾਂ ਲਾ ਲਓ ਵੀ ਓਨਾ ਕੁ ਹੁੰਦਾ, ਉਹ ਤਾਂ ਸਿਰਫ ਬਸ ਇਹ ਹੁੰਦਾ ਖਾ ਲਿਆ, ਪੀ ਲਿਆ, ਦੁੱਧ ਪੀ ਲਿਆ, ਬਚਦਾ ਬੁਚਦਾ ਨਹੀਂ, ਕਿ ਨਹੀਂ ਦਿਓਲ ਸਾਹਿਬ?
ਸਹੀ ਗੱਲ ਹੈ।
ਦਿਓਲ ਸਾਹਿਬ, ਅੱਗੇ ਸਾਡੇ 5-7 ਕਿਲੋ ਦੁੱਧ ਲੱਗਦਾ ਸੀ, ਹੁਣ ਦਿਓਲ ਸਾਹਿਬ ਆਹ ਕਿੰਨੇ ਦਾ ਲਿਆਂਦਾ ਦਿਓਲ ਸਾਹਿਬ?
150 ਦਾ।
ਹੈਂ?
150 ਦਾ।
150 ਦਾ ਦੁੱਧ।
ਜਿੱਥੇ ਅਸੀਂ ਦੁੱਧ ਪਹਿਲਾਂ ਪਾਉਣ ਜਾਂਦੇ ਹੁੰਦੇ ਸੀ ਨਾ, ਉਹਨਾਂ ਨੇ ਰੇਟ ਨਾ ਕਰਨਾ, ਅਸੀਂ ਕਹਿਣਾ ਨਹੀਂ ਇੰਨਾ ਰੇਟ ਆ ਤਾਂ ਇੰਨਾ ਆ, ਇੰਨਾ ਆ। ਤਾਂ ਹੁਣ ਅਸੀਂ ਉੱਥੋਂ ਹੀ ਆਪ ਦੁੱਧ ਲੈ ਕੇ ਆਉਂਦੇ ਆ।
ਕਿੰਨੇ ਰੁਪਈਏ ਕਿਲੋ ਮਿਲਦਾ?
70 ਰੁਪਏ ਕਿਲੋ ਦੁੱਧ ਮਿਲਦਾ ਆ। ਤੇ ਜਦੋਂ ਵੇਚਣਾ ਹੋਵੇ ਤੇ 50 ਤੋਂ ਉੱਤੇ ਕੋਈ ਲੈਂਦਾ ਹੀ ਨਹੀਂ ਦੁੱਧ। ਹੱਦ ਨਹੀਂ, ਰੋ ਕੇ ਰੁਪਈਆ 2 ਰੁਪਈਏ ਵਧਾਉਣਗੇ। ਤੇ ਜਦੋਂ ਹੁਣ ਲੈਣ ਜਾਈਦਾ ਤਾਂ ਕਹਿਣਗੇ 70 ਰੁਪਈਆਂ ਤੋਂ 1 ਰੁਪਈਆ ਘੱਟ ਨਹੀਂ ਮਿਲਣਾ ਹੈਗਾ। ਇਹ ਹੁੰਦਾ ਵੀ ਜਿੱਦਾਂ ਨਾ ਸਮਝ ਨਹੀਂ ਲੱਗਦੀ ਵੀ ਦੇਖ ਲਾ, ਉਦੋਂ ਦੁੱਧ ਅਸੀਂ 4-5 ਕਿਲੋ ਵੀ ਸਾਨੂੰ ਥੋੜ੍ਹਾ ਲੱਗਦਾ ਹੁੰਦਾ ਸੀ ਘਰ ਦੇ ਵਿੱਚ। ਹੁਣ ਅਸੀਂ 1.5-2 ਕਿਲੋ ਦੁੱਧ ਲਿਆਈਦਾ ਆ ਤੇ ਓਨਾ ਹੀ ਸਾਰੀਦਾ ਆ, ਮਤਲਬ ਕਹੀਦਾ ਵੀ ਸਾਰਨਾ ਇਹਦੇ ਨਾਲ ਹੁਣ।
ਹੁਣ ਪੈਸੇ ਜੋ ਲੱਗਦੇ ਆ, ਹਨਾ?
ਪੈਸੇ ਲੱਗਦੇ ਆ।
ਬਹਿਨ, ਨੰਨੂ ਆਪਣੀ ਸਹੇਲੀ ਨਾਲ ਕਿੱਦਾਂ ਖੇਡਣ ਡਈ ਆ। ਨੰਨੂ, ਇਹਦਾ ਨਾਂ ਕੀ ਰੱਖਿਆ ਤੂੰ? ਹੈਂ? ਜੇ ਨੰਨੂ ਅਸੀਂ ਦੇਣੀ ਹੋਵੇ, ਲੈ ਜੂੰਗੀ ਤੂੰ ਘਰ ਨੂੰ ਇਹਨੂੰ? ਹੈਂ?
ਬੋਲ ਕੇ ਦੱਸ।
ਬੋਲ ਕੇ ਦੱਸ। ਚੱਲ ਫੇਰ ਠੀਕ ਆ, ਇਹ ਨੰਨੂ ਨੂੰ ਆਪਾਂ ਦੇ ਦੇਣੀ ਆ, ਨੰਨੂ ਆਪੇ ਇਹਨੂੰ ਸਾਂਭਿਆ ਕਰੂ। ਇਹਨਾਂ ਖੇਡਣਾ ਵੀ ਪੈਣਾ, ਇਹਦੀਆਂ ਟੋਇਲਟਾਂ ਵੀ ਚੱਕਣੀਆਂ ਪੈਣੀਆਂ। ਇਹ ਟੋਇਲਟ 'ਚ ਨਹੀਂ ਜਾਂਦੀ।
ਪਾਪਾ ਚੱਕ ਲੈਂਦਾ ਆ।
ਹੈਂ?
ਪਾਪਾ ਚੱਕ ਲੈਂਦਾ, ਉਹਨੇ ਪਹਿਲਾਂ ਵੀ ਰੱਖਿਆ।
ਪਾਪਾ ਚੱਕ ਲੈਂਦਾ? ਚੱਲ ਫੇਰ ਤਾਂ ਠੀਕ ਆ ਬਈ।
ਤੇ ਹੋਰ ਕੀ ਚਾਹੀਦਾ?
ਹੋਰ ਕੀ ਚਾਹੀਦਾ ਵੀ। ਅੱਜ ਮੰਮੀ ਦੇ ਵੀ, ਮੰਮੀ ਗੱਡੀ 'ਚ ਬਹਿ ਕੇ ਗਈ ਸੀ ਆਪਣੇ ਪੇਕਿਆਂ ਨੂੰ।
ਹਾਂਜੀ।
ਤੇ ਕਿੰਨੀ ਖੁਸ਼ੀ ਹੋਈ?
ਬਹੁਤ ਜ਼ਿਆਦਾ।
ਹਾਂ, ਤੇ ਹੁਣ ਜਦੋਂ ਮਰਜ਼ੀ ਚੱਲ ਜਾਇਆ ਕਰਾਂਗੇ ਕਿ ਨਹੀਂ?
ਜਦੋਂ ਮਰਜ਼ੀ ਬਾਂਟੇ ਜਾਵਾਂਗੇ, ਆਪਣਾ ਘਰ ਦਾ ਸਾਧਨ ਬਣ ਗਿਆ।
ਕਿਉਂਕਿ ਗਾਂਹ ਤੁਹਾਨੂੰ ਪਤਾ ਔਖਾ ਹੋ ਜਾਂਦਾ ਸੀ, ਜਦੋਂ ਕਿਤੇ ਜਾਣਾ ਹੁੰਦਾ ਸੀ, ਕਿਸੇ ਤੋਂ ਗੱਡੀ ਮੰਗਣੀ ਬੜਾ ਔਖਾ ਜਿਹਾ ਲੱਗਦਾ ਸੀਗਾ।
ਇੱਕ ਮੌਕੇ ਕਿਰਾਇਆ ਹੀ ਨਹੀਂ ਕੋਲ ਹੁੰਦਾ।
ਤੇ ਇੱਕ ਪਾਪਾ ਰਹਿ ਗਿਆ ਜਿਹਨੇ ਹਜੇ ਗੱਡੀ ਦੇਖੀ ਨੀ ਗੀ, ਕਿ ਨਹੀਂ ਪਾਪਾ?
ਮੈਂ ਜਦੋਂ ਵਿੱਚ ਬਹਿ ਗਿਆ, ਛੇਤੀ ਨਿਕਲਦਾ ਵੀ, ਗੱਡੀ 'ਚ ਹੀ ਰਹਿਣਾ।
ਚੱਕ ਕੇ ਲੈ ਚੱਲਾਂਗੇ।
ਹੈਂ?
ਚੱਕ ਕੇ ਲੈ ਚੱਲਾਂਗੇ ਫੇਰ।
ਗੱਡੀ ਦਾ ਮੈਨੂੰ ਓਦਾਂ ਹੀ ਬਹੁਤ ਚਾਅ ਆ।
ਪਾਪੇ ਨੂੰ ਓਦਾਂ ਹੀ ਹੁਣ ਟਕੇ ਦਾ ਠੰਡ ਹੋਈ ਆ, ਫੇਰ ਰਜਾਈ ਰਜੂਈ ਲੈ ਕੇ ਇਸ ਟਾਈਮ ਪੈ ਜਾਂਦਾ ਆ।
ਬਹੁਤ ਚਾਅ ਆ ਮੈਨੂੰ।
ਚਲੋ, ਕਿਉਂਕਿ ਕਈ ਵੀਰਾਂ ਨੇ ਕਹਿਣਾ ਹੁਣ ਗੱਡੀ ਗੱਡੀ ਕਰੀ ਜਾਂਦਾ, ਪਰ ਜਦੋਂ ਤੁਹਾਨੂੰ ਪਤਾ ਹੀ ਆ, ਚਾਅ ਤੇ ਚਾਅ ਹੀ ਹੁੰਦਾ।
ਕਰਮਾਂ ਨਾਲ ਏਦਾਂ ਦੀਆਂ ਚੀਜ਼ਾਂ ਬਣਦੀਆਂ ਤੇ ਜਿਨ੍ਹਾਂ ਨੂੰ ਪਤਾ ਆ ਵੀ ਕਿੱਦਾਂ ਚੀਜ਼ ਬਣਦੀ ਆ, ਤੇ ਉਹਨਾਂ ਨੂੰ ਹੀ ਪਤਾ ਆ। ਮਸਾਂ ਬਾਬੇ ਨੇ ਸਾਡੀ ਸੁਣੀ ਕਹਿ ਲਓ ਜਾਂ ਕਿੱਦਾਂ, ਤਾਂ ਮੈਨੂੰ ਤਾਂ ਬਾਹਲਾ ਸ਼ੌਂਕ ਵੀ ਵਿੱਚ ਮੈਂ ਤਾਂ ਪਲਟੀਆਂ ਹੀ ਕਰਦੀ ਰਹਿ ਜਾਂਦੀ, ਪਰ ਆਪਣੀ ਗੱਡੀ 'ਚ ਨਹੀਂ ਏਦਾਂ ਮੈਨੂੰ ਆਉਣੀ।
ਇੱਕ ਗੱਡੀ ਨਾਲ ਅਸੀਂ ਤਿੰਨ ਦਰਜਨਾਂ ਲਿਫਾਫਿਆਂ ਦੀਆਂ ਵੀ ਲਈਆਂ।
ਲੈ, ਹੁਣ ਨਹੀਂ ਮੈਨੂੰ ਆਉਣੀ ਆਪਣੀ ਗੱਡੀ 'ਚ ਨਹੀਂ, ਜਿਹੜੀਆਂ ਆਹ ਦੂਸਰੀਆਂ ਹੁੰਦੀਆਂ ਨਾ ਟੈਕਸੀਆਂ ਵਗੈਰਾ ਕੁਛ ਨਾ, ਗੱਡੀ 'ਚ ਮੁਸ਼ਕ ਬੜਾ ਆਉਂਦਾ ਆ।
ਕਿਉਂ, ਅਗਲੇ ਡਰਾਈਵਰ ਤਾਂ ਪੂਰੇ ਸਵਾਰ ਕੇ ਤੈਨੂੰ, ਤੇਰੀਆਂ ਨਾਸਾਂ ਹੀ ਖਰਾਬ ਆ।
ਐਵੇਂ ਨਾਸਾਂ, ਕਿਸੇ ਕਿਸੇ ਗੱਡੀ 'ਚ ਬੜੀ ਸਫਾਈ ਹੁੰਦੀ ਤੇ ਕਈ ਗੱਡੀਆਂ ਏਦਾਂ ਤਾਂ ਦਿਲ ਪੱਟਣ।
ਉਹ ਤਾਂ ਕਈ ਜਿਹੜੀਆਂ ਖੂਹ ਤੇ ਹੁੰਦੀਆਂ, ਜਿੱਦਾਂ ਚੂਹਾ ਚਾਹ ਵਿੱਚ ਵੜ ਜਵੇ, ਉਹ ਗੱਡੀ 'ਚੋਂ ਏਦਾਂ ਆਉਂਦਾ ਹੁੰਦਾ ਕਿ।
ਸਹੀ ਗੱਲ।
ਕੀ ਕਹਿੰਨੀ?
ਮੈਂ ਕਿਹਾ ਆਪਾਂ ਵਲੌਗ ਉਹਦਾ ਅੱਜ ਬਣਾਉਣਾ ਸੀਗਾ।
ਕਿਹੜਾ?
ਕੱਪੜਿਆਂ ਵਾਲਾ।
ਹਾਂ, ਨਵਾਂ ਸਟਾਕ
ਨਵਾਂ ਸਟਾਕ ਆਇਆ ਆ ਤੇ ਉਹ ਹੁਣ ਜਿਹੜੀ ਵੀਡੀਓ ਬਣਨੀ ਉਹ ਕੱਲ੍ਹ ਨੂੰ ਪਊਗੀ। ਤੇ ਬਹੁਤ ਹੀ ਵਧੀਆ ਕੱਪੜੇ, ਮੇਰਾ ਤਾਂ ਜੀ ਕਰਦਾ ਮੈਂ ਤਾਂ ਪਾਉਣੇ ਹੀ ਸੂਟ ਆ, ਮੇਰਾ ਤਾਂ ਜੀ ਕਰਦਾ ਮੈਂ ਤਾਂ ਉਹੀ ਹੀ ਕੱਪੜੇ ਚੱਕ ਕੇ ਲਿਆ ਕੇ ਪਾ ਲਵਾਂ।
ਨਹੀਂ, ਹੁਣ ਤੇਰੇ ਜੀਨਾਂ ਪਾਉਣੇ, ਸੂਟ ਹੀ ਪਾਉਣੇ ਆ, ਤੂੰ ਹੋਰ ਕੀ ਪਾਉਣੇ, ਲਹਿੰਗੇ ਪਾਉਣੇ ਇੱਥੇ?
ਲਹਿੰਗੇ ਨਹੀਂ ਪਾਉਣੇ। ਅੱਜ ਫੋਨ ਆਇਆ ਮੇਰੇ ਭਰਾ ਦਾ ਛੋਟੇ ਦਾ, ਬਾਹਰ ਆ, ਉਹ ਹਲੇ ਹੈਗਾ ਵਿਆਹੁਣ ਵਾਲਾ। ਤੇ ਮੈਂ ਕਿਹਾ
ਹਾਂ, ਤੂੰ ਰਿਸ਼ਤਾ ਵੀ ਵਿੱਚ ਹੀ ਚਾਹੁੰਦੀ ਆ, ਵਿਆਹੁਣ ਵਾਲਾ ਤਾਂ।
ਮੈਂ ਉਹਨੂੰ ਕਿਹਾ, ਮੈਂ ਕਿਹਾ ਛੇਤੀ ਛੇਤੀ ਹੁਣ ਤੂੰ ਵਿਆਹ ਕਰਾ ਲੈ, ਮੈਂ ਕਿਹਾ ਮੈਂ ਤੇਰੇ ਵਿਆਹ ਨੂੰ ਲਹਿੰਗਾ ਪਾਉਣਾ। ਕਹਿੰਦਾ ਹਲੇ ਨਹੀਂ, ਮੈਂ ਚਾਰ ਪੰਜ, ਮੈਂ ਕਿਹਾ ਜਦੋਂ ਤੇਰਾ ਵਿਆਹ ਹੋਣਾ ਸੀ ਤਾਂ ਬੁੱਢੇ ਹੀ ਐਨ ਬੁੱਢੇ ਹੋ ਜਾਣਾ। ਮੈਂ ਕਿਹਾ ਫੇਰ ਮੈਂ ਕਿਹਾ
ਆਹ ਦੇਖੋ ਮੇਰੇ ਧੌਲੇ ਕਿੰਨੇ ਹੁਣ ਆ ਗਏ ਆ।
ਹੋਰ ਕੀ, ਮੈਂ ਕਿਹਾ ਸਾਡਾ ਤਾਂ
ਅੱਗੇ ਮੈਂ ਡਾਈ ਮਾੜੀ ਮੋਟੀ ਲਾ ਲੈਂਦਾ, ਹੁਣ ਛੱਡ ਦਿੱਤੀ ਆ।
ਨਹੀਂ ਪਾਇਆ, ਗਰਮੀ ਬੜੀ ਸੀਗੀ। ਤਾਂ ਹੁਣ ਮੈਂ ਕਿਹਾ ਤੇਰੇ ਵਿਆਹ ਤੇ ਤਾਂ ਅਸੀਂ ਪਾ ਹੀ ਸਕਦੇ ਆ। ਤੇ ਹੈਂ, ਮੈਂ ਕਿਹਾ ਛੇਤੀ ਛੇਤੀ ਵਿਆਹ ਕਰਾ ਹੁਣ ਤੂੰ। ਕਹਿੰਦਾ ਦੇਖੋ ਹੁਣ ਕਦੋਂ ਹੁੰਦਾ ਆ ਵਿਆਹ।
ਤੁਹਾਨੂੰ ਹਾਂ, ਰਿਸ਼ਤਾ ਵੀ ਦਿਓਰ ਸਾਹਿਬ ਦਾ ਇੱਕ ਭਰਾ ਆ, ਤੁਹਾਨੂੰ ਫੋਟੋ ਵੀ ਪਾ ਦਿੱਤੀ ਜਾਵੇਗੀ, ਥੱਲੇ ਨੰਬਰ ਸਕਰੀਨ ਤੇ ਚੱਲਦਾ। ਤੇ ਤੁਸੀਂ ਜੇ ਕੋਈ ਕੁੜੀ ਬਾਹਰਲੀ ਕਿ ਇੱਧਰਲੀ ਦਿਓਰ ਸਾਹਿਬ?
ਉਹ ਤੇ ਜਿਹੜੇ ਵੀ ਹੋਣੀ, ਉਹਨੂੰ ਕੀ ਪਤਾ ਹੋਣਾ, ਉਹਨੂੰ ਆਪ ਨੂੰ ਹੀ ਕੋਈ ਪਸੰਦ ਹੀ ਹੋਵੇ, ਇਹ ਵੀ ਨਹੀਂ ਪਤਾ ਹੋਣਾ, ਰੱਬ ਹੀ ਜਾਣੇ।
ਤੇਰਾ ਭਰਾ, ਤੂੰ ਫੇਰ ਪੁੱਛ ਲੈਂਦੀ ਆ ਨਾ ਵੀ ਪਸੰਦ ਆ ਕਿ ਨਹੀਂ।
ਕੁੜੀ ਉਹ ਤਾਂ ਬਾਹਰਲੀ ਹੋਵੇ ਤੇ ਜ਼ਿਆਦਾ ਵਧੀਆ ਹੈ।
ਕੁੜੀ ਬਾਹਰਲੀ ਹੋਵੇ, ਪਿੰਡੋਂ ਬਾਹਰਲੀ, ਪਿੰਡੋਂ ਬਾਹਰਲੀ ਹੋਵੇ ਤੇ ਉੱਥੇ ਆਪਾਂ ਰਿਸ਼ਤਾ ਕਰ ਦੇਣਾ।
ਬਾਹਰ ਹੀ ਜਾਣਾ ਹਾਲੇ। ਬਾਹਰਲੀ ਹੋਵੇ, ਹਾਂ, ਇਹ
ਹੋਰ ਇੱਕ ਹੋਰ ਗੱਲਬਾਤ ਆ ਵੀ ਜਿਹੜੀ ਗੱਡੀ ਆਪਾਂ ਨਵੀਂ ਲਈ ਆ, ਉਹ ਨਾਲ ਨਾਲ ਆਪਾਂ ਕੰਮ ਵੀ ਸ਼ੁਰੂ ਕਰਨਾ, ਸਟੈਂਡ ਤੇ ਵਾਲਾ ਨਹੀਂ, ਆਪਣਾ ਨੰਬਰ ਦੇ ਦੇਣਾ, ਜਿਹੜਾ ਨੰਬਰ ਮੇਰਾ ਸਕਰੀਨ ਤੇ ਚੱਲਦਾ ਉਹ ਕਿਸੇ ਵੀ ਲਾਗੇ ਵਾਲੇ ਵੀਰ ਨੇ ਕਿਤੇ ਜਾਣਾ ਹੋਵੇ, ਆਉਣਾ ਜਾਣਾ ਹੋਵੇ, ਪਹਿਲਾਂ ਹਰ ਗੱਡੀ ਕੋਲ ਰੇਟ ਪੁੱਛਣਾ, ਫੇਰ ਤੁਸੀਂ ਸਾਨੂੰ ਫੋਨ ਕਰਨਾ, ਤੁਹਾਨੂੰ ਜਾਇਜ਼ ਰੇਟ ਤੇ ਅਸੀਂ ਜਾਵਾਂਗੇ। ਵੀ ਜਿੱਥੇ ਵੀ ਜਾਣਾ ਹੋਊਗਾ, ਤੁਸੀਂ ਸਾਡੇ ਨਾਲ
ਵਿਆਹ ਲਈ ਬੁਕਿੰਗ ਲਈ ਗੱਡੀ, ਜਿਨ੍ਹਾਂ ਨੇ ਡੋਲੀ ਲਈ
ਡੋਲੀ, 5 ਸੀਟਰ ਡੋਲੀ ਵੀ ਤੁਹਾਨੂੰ ਨਵੀਂ ਗੱਡੀ ਆ ਤੇ ਤੁਹਾਨੂੰ ਡੋਲੀ ਦਾ ਵੀ ਐਨ ਪੂਰਾ, ਇਹ ਨਹੀਂ ਵੀ ਲੈਸ ਦਿੱਤੀ ਜਾਊਗੀ। ਕੋਈ ਵੀ ਵੀਰ ਕਿਸੇ ਨੇ ਵੀ ਜਾਣਾ ਹੋਇਆ ਕਿਤੇ ਵੀ ਹੈ ਨਾ, ਉਹ ਸਾਡੇ ਨਾਲ ਕੰਟੈਕਟ ਕਰ ਸਕਦਾ, ਥੱਲੇ ਨੰਬਰ ਸਕਰੀਨ ਤੇ ਲਾ ਦੇਣਾ।
ਹੋਰ ਵੀ ਜਲੰਧਰ, ਕਪੂਰਥਲੇ, ਕਿਤੇ ਵੀ, ਅੰਮ੍ਰਿਤਸਰ ਕਿਤੇ ਵੀ ਜਾਣਾ ਹਨਾ, ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਆ।
ਲਾਗੇ ਸ਼ਾਗੇ ਕਿਤੇ ਵੀ
ਤੇ ਆਪਾਂ ਤੁਹਾਨੂੰ ਗੱਡੀ ਦੀਆਂ ਵੀ ਫੋਟੋਆਂ ਪਾ ਦੇਣੀਆਂ ਇੱਕ ਦੋ ਦਿਨਾਂ ਦੇ ਵਿੱਚ। ਤੇ ਤੁਸੀਂ ਜਿੱਦਾਂ ਮਰਜ਼ੀ ਹੋਇਆ ਸਾਨੂੰ ਜ਼ਰੂਰ ਦੱਸਿਓ, ਸੇਵਾ ਦਾ ਮੌਕਾ ਦਿਓ। ਵੀਰ ਸਾਡਾ ਆ, ਕਿਉਂ ਲਾਉਣ ਲੱਗੇ ਸਟੈਂਡ ਤੇ ਗੇੜੇ ਤੇ? ਇਹ ਵੀ ਗੱਲ ਇਹ ਵੀ ਗੱਲ ਮੈਂ ਦੱਸਣ ਲੱਗਾ ਵੀ ਕਿਉਂ, ਕਿਉਂਕਿ ਸਾਡਾ ਇੱਕ ਵੀਰ ਆ, ਮੈਂ ਚਾਹੁੰਦਾ ਵੀ ਉਹਦਾ ਵੀ ਕੰਮ ਚੱਲੇ ਹਨਾ, ਬਈ ਮਤਲਬ ਨਾਲੇ ਨਾਲੇ ਆਪਾਂ ਨੂੰ ਵੀ ਹਿਸਾਬ ਕਿਤਾਬ, ਨਾਲੇ ਉਹਦਾ ਵੀ ਕੰਮ ਚੱਲ ਪਊਗਾ, ਕਿਉਂਕਿ ਉਹਨੇ ਬਹੁਤ ਸਾਰੀ ਡਰਾਈਵਰੀ ਕੀਤੀ ਆ, ਵੀ ਉਹਦੇ ਕੋਲ ਗੱਡੀ ਹੈ ਨੀ ਗੀ।
ਛੇੜੀ ਨਾ ਪੈ।
ਵੀ ਮੈਂ ਚਾਹੁੰਦਾ ਵੀ ਉਹਦਾ ਵੀ ਨਾਲ ਹੀ ਕੰਮ ਚੱਲ ਪਵੇ। ਉਹ ਵੀਰ ਨੂੰ ਕਾਫੀ 5, 10, 8, 10 ਸਾਲਾਂ ਤੋਂ ਐਕਸਪੀਰੀਅੰਸ ਵਾ, ਵੀ ਕੱਲ੍ਹ ਨੂੰ ਉਹ ਕੰਮ ਕਰਕੇ ਆਪਦੀ ਵੀ ਗੱਡੀ ਲੈ ਸਕੇ ਹਨਾ, ਵੀ ਨਾਲੇ ਕੰਮ ਚੱਲਦਾ ਹੋ ਜੂ, ਨਾਲੇ ਸਾਡੀ ਵੀ ਕੁਛ ਕਿਸ਼ਤ ਇੱਧਰ ਉੱਧਰ ਹੋ ਜੂਗੀ, ਜਿੱਦਾਂ ਵੀ ਤੁਹਾਨੂੰ ਪਤਾ ਹੀ ਹੁੰਦਾ। ਵੀ ਤੁਸੀਂ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ, ਥੱਲੇ ਸਕਰੀਨ ਤੇ ਉਹੀ ਨੰਬਰ ਮੇਰਾ 8437913473। ਤੇ ਕੱਲ੍ਹ ਦੇ ਬਲੌਗ ਵਿੱਚ ਵੀ ਤੁਹਾਨੂੰ ਜ਼ਰੂਰ ਮਿਲਾਂਗੇ।
ਤੇ ਪੀਜ਼ਾ ਸਾਡਾ ਆਉਣ ਵਾਲਾ ਆ, ਤੇ ਨਾਲ ਹੁਣ ਮੈਂ ਇੱਕ ਹੋਰ ਚੀਜ਼ ਮੰਗਾ ਲਈ, ਮੈਂ ਕਿਹਾ ਚੱਲ ਅਸੀਂ ਵੀ ਨਾਲ ਥੋੜ੍ਹਾ ਜਿਹਾ ਕੁਛ ਖਾ ਲਵਾਂਗੇ। ਪੀਜ਼ੇ ਬੇਸ ਓਦਾਂ ਉਹਨਾਂ ਦੇ ਖਤਮ ਹੋ ਗਏ ਸੀ, ਸਿਰਫ ਇੱਕ
ਇੱਕ ਚਾਅ ਹੁੰਦਾ ਨੰਨੂ, ਦੋ ਤਿੰਨ ਵਾਰੀ ਸਾਡੇ ਕੋਲ ਚਾਅ ਨਾਲ ਆਈ ਆ, ਨਹੀਂ ਤਾਂ ਤੈਨੂੰ ਪਤਾ ਅੱਧਿਆਂ ਬੰਦਿਆਂ ਨੂੰ ਚਾਅ ਹੁੰਦਾ, ਵਿੱਚ ਕਈ ਗੁੱਸੇ ਹੋਣ ਵਾਲੇ ਵੀ ਹੁੰਦੇ, ਉਹ ਤਾਂ ਆਪਣਾ ਤਾਂ ਸਾਰਿਆਂ ਨੇ ਚਾਅ ਹੀ ਕੀਤਾ ਆ। ਚਲੋ ਬਾਬਾ ਸਾਰਿਆਂ ਨੂੰ, ਜਿੰਨੇ ਵੀ ਹੈਗੇ ਆ, ਖੁਸ਼ ਹੋਣ ਵਾਲਿਆਂ ਨੂੰ ਤੇ ਦੁਖੀ ਹੋਣ ਵਾਲਿਆਂ ਨੂੰ, ਦੋਵਾਂ ਨੂੰ ਤੰਦਰੁਸਤ ਰੱਖੇ।
ਇਹਨੂੰ ਲੈ ਕੇ ਆਇਆ, ਕਹਿੰਦਾ ਆ ਜਾ ਅੱਜ ਤੈਨੂੰ ਪੀਜ਼ਾ ਖਿਲਾ ਦੇਣਾ ਵਾ। ਸਾਡਾ ਦੋ
ਚਲੋ ਵੇਟ ਕਰਦੇ ਆਂ ਪੀਜ਼ਾ ਤੇ ਦੇਖਦੇ ਆਂ ਕਦੋਂ ਆਵੇਗਾ ਨੰਨੂ ਦਾ ਪੀਜ਼ਾ। ਲੈ ਵੀ ਨੰਨੂ ਦੀ ਇੱਕ ਵਾਰੀ ਵੀਡੀਓ ਪਾਈ ਸੀ, ਨੰਨੂ ਨੇ ਕਿਸੇ ਨੂੰ ਕਿਹਾ ਸੀਗਾ। ਨੰਨੂ ਦੱਸ ਬਈ, ਤੇਰੀ ਵੀਡੀਓ ਪਾਤੀ ਹੁਣ ਮੈਂ, ਤੂੰ ਕਿਹਾ ਸੀ। ਤੇ ਹੁਣ?
ਮਾਮਾ, ਤੂੰ ਵਲੌਗ ਬਣਾ ਲੈਣਾ, ਪੈਸੇ ਤਾਂ ਦਿੰਦਾ ਨਹੀਂ।
ਲੈ, ਇਹਨੂੰ ਕਿਸੇ ਨੇ ਕਹਿ ਤਾ ਤੈਨੂੰ ਕਿੰਨੇ ਪੈਸੇ ਮਿਲਦੇ? ਪੈਸੇ ਤਾਂ ਸਾਨੂੰ ਨਹੀਂ ਉਨੇ ਆਉਂਦੇ ਤੈਨੂੰ, ਪਰ ਤੇਰਾ ਬਲੌਗ ਜੇ ਜ਼ਿਆਦਾ ਚੱਲਿਆ ਫਿਰ ਜ਼ਰੂਰ ਦਵਾਂਗੇ ਤੈਨੂੰ। ਹਰ ਬਲੌਗ ਦਾ ਇੱਕ ਪੀਜ਼ਾ ਮਿਲ ਜਾ ਕਰਨਾ, ਠੀਕ ਆ? ਜਦੋਂ ਵੀ ਤੂੰ ਆਈ, ਬਲੌਗ ਸਾਡੇ ਨਾਲ ਬਣਾਇਆ, ਤੈਨੂੰ ਇੱਕ ਪੀਜ਼ਾ, ਠੀਕ ਆ? ਕਿਉਂਕਿ ਨੰਨੂ ਸੁਪਰ ਡੂਪਰ ਹਿੱਟ ਵਾ ਗੱਲਾਂ ਕਰਦੀ, ਇਸ ਲਈ ਇਹਨੂੰ ਇੱਕ ਪੀਜ਼ਾ ਫ੍ਰੀ ਦੇਣਾ। ਇਹਨੂੰ ਕਿਸੇ ਨੇ ਕਹਿ ਤਾ ਸੀ, ਤੇਰੀ ਵੀਡੀਓ ਇੱਕ ਵਾਰੀ ਮੈਂ ਇਹਦੀ ਪਾਈ ਸੀ ਤੇ ਵਧੀਆ ਵਿਊ ਆਏ, ਕਹਿੰਦੇ ਉਹਨਾਂ ਨੇ ਪੈਸੇ ਵੀ ਲਿਆ ਕਰ, ਕੱਲੀਆਂ ਵੀਡੀਓ ਹੀ ਬਣਾਉਂਦੀ ਰਹਿਨੀ ਆ। ਆਹੋ। ਜਿੱਦਾਂ ਉਹਨਾਂ ਨੇ ਤਾਂ ਹਾਸੇ ਨਾਲ ਮਜ਼ਾਕ ਨਾਲ ਕਿਹਾ, ਨੰਨੂ ਦੂਏ ਦਿਨ ਘਰ ਪੈਸੇ ਲੈਣ ਆ ਗਈ ਕਿ ਨਹੀਂ ਨੰਨੂ?
ਨੰਨੂ ਕਹਿੰਦੇ ਮੇਰੇ ਪੈਸੇ ਦਓ।
ਓਏ ਚੱਲ ਫੇਰ ਨੰਨੂ, ਹੁਣ ਜੇ ਤੇਰਾ ਬਲੌਗ ਚੱਲਿਆ ਕਰੂਗਾ ਤੇ ਫੇਰ ਤੈਨੂੰ ਜ਼ਰੂਰ ਪੈਸੇ ਮਿਲ ਜਾਣਗੇ, ਠੀਕ ਆ?
ਆਹ ਸਾਡਾ ਫੇਰ ਅੱਜ ਸਾਗ ਤੱਤਾ ਹੋਣ ਜਾ ਰਿਹਾ ਆ। ਮੈਨੂੰ ਲੱਗਦਾ ਜਿੱਦਣ ਦਾ ਬਰਮਾਲੀਪੁਰੋਂ ਦਿਓਲ ਸਾਹਿਬ ਲਿਆਂਦਾ, ਉਦਣ ਦਾ ਹੀ ਆ ਇਹ, ਹੈਨਾ?
ਇਹ ਦੁਬਾਰਾ ਬਣਾਇਆ ਉਹਨਾਂ ਨੇ ਫੇਰ।
ਕਦੋਂ?
ਇਹ ਪਰਸੋਂ ਦਾ।
ਇਹ ਜਦੋਂ ਪਤਾ ਆਹ ਫਰਿੱਜ ਜਿਹੜੀ ਆ ਨਾ, ਇਹਨੇ ਸਾਨੂੰ ਬਿਮਾਰੀਆਂ ਦਾ ਘਰ ਬਣਾਇਆ। 5, 10-10, 20-20 ਦਿਨ ਇਹ ਫਰਿੱਜ ਨਹੀਂ, ਸਾਡੀ ਗੀਠੀ ਆ। ਦੇਖੋ ਉੱਪਰ ਕੀ ਕੁਛ ਰੱਖਿਆ ਆ। ਫਰਿੱਜ ਦੀ ਫਰਿੱਜ, ਗੀਠੀ ਦੀ ਗੀਠੀ। ਇਹ ਬਿਮਾਰੀਆਂ ਦਾ ਘਰ ਆ। ਇਹਦੇ ਵਿੱਚ ਪਤਾ ਨਹੀਂ ਕਿੰਨੇ ਕਿੰਨੇ ਚਿਰਾਂ ਦੀਆਂ ਦਾਲ, ਕੋਈ ਭੋਗ ਤੋਂ ਆਵੇ, ਕੋਈ ਇਕੱਠ ਤੋਂ ਆਵੇ, ਕੋਈ ਕਿਤੋਂ ਆਵੇ, ਸਬਜ਼ੀਆਂ ਪਈਆਂ ਰਹਿੰਦੀਆਂ। ਉਹ ਦਸੀਂ ਦਸੀਂ ਦਿਨਾਂ ਸਾਗ ਪਤਾ ਨਹੀਂ ਕਿੰਨੇ ਦਿਨਾਂ। ਅੱਜ ਤੜਕਾ ਲਾਉਣਾ ਕਿ ਲਾਇਆ?
ਤੜਕਾ ਲਾਇਆ ਸਵੇਰੇ, ਕਿੰਨੇ ਦਿਨਾਂ ਦਾ ਕਿਤੇ ਕੱਲ੍ਹ ਪਰਸੋਂ ਤੋੜ ਕੇ ਬਣਾਇਆ ਤਾਜ਼ਾ।
ਤਾਜ਼ਾ ਅੱਗੇ ਉਹ ਹੁੰਦਾ ਸੀ ਜਿਹੜਾ ਉਦੋਂ ਹੀ ਖਾਣਾ ਤੇ ਉਦੋਂ ਹੀ ਬਣਾਉਣਾ, ਤੇ ਇਹ ਹੁਣ ਪਤਾ ਨਹੀਂ ਇਹ ਫਰਿੱਜ ਨੇ ਲਹੂ ਪੀਤਾ ਪਿਆ। ਇਹ ਮੈਂ 10-10 ਦਿਨਾਂ ਦੀਆਂ ਵੀ ਚੀਜ਼ਾਂ ਖਿਲਾਉਂਦੀ ਆ।
ਐਵੇਂ 10 ਦਿਨਾਂ ਦੀਆਂ।
ਦੇਖ ਕੀ ਕਰਦੀ ਨੰਨੂ ਇਹ। ਚਲੋ ਰੇਲ ਗੱਡੀ, ਰੇਲ ਗੱਡੀ ਖੇਡੋ। ਚਲੋ, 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 ਚਲੋ। ਛੂਹ ਲਾ ਨੰਨੂ ਨੂੰ, ਛੂਹ ਲਾ ਨੰਨੂ ਨੂੰ, ਫੜ ਲਾ ਨੰਨੂ ਨੂੰ। ਫੜ ਲਾ, ਫੜ ਲਾ, ਫੜ ਲਾ, ਫੜ ਲਾ। ਝੱਟ ਹੀ ਫੜ ਲੈਂਦੀ ਨੰਨੂ।
ਆ ਲੈ।
ਲਓ ਜੀ, ਜਿਹੜੇ ਇੰਸਟਾਗ੍ਰਾਮ ਤੇ ਮਾੜੇ ਮੋਟੇ ਦਿਓਲ ਸਾਹਿਬ ਮਸ਼ਹੂਰ ਹੁੰਦੇ ਆ ਨਾ, ਉਹ ਗਾਣੇ ਹੀ ਗਾਈ ਜਾਂਦੇ ਆ, ਚਲੋ ਭਾਵੇਂ ਆਵਾਜ਼ ਚ ਭੋਰਾ ਦਮ ਨਾ ਮੇਰੇ ਵਾਂਗੂ ਹੋਵੇ। ਉਹਨਾਂ ਨੇ ਚੱਕ ਕੇ ਇੰਸਟਾਗ੍ਰਾਮ ਤੇ ਜੀ ਚੱਲਦੇ, ਤੁਸੀਂ ਇੰਸਟਾਗ੍ਰਾਮ ਤੇ ਆ, ਵੀਡੀਓ ਜਾਂ ਤੁਹਾਡੀਆਂ ਫਨੀ ਵੀਡੀਓ ਤੇ ਆਵਾਜ਼, ਤੁਸੀਂ ਗਾਣੇ ਉਦਾਂ ਹੀ ਕੱਢੀ ਜਾਂਦੇ ਸਦਾਈਆਂ ਵਾਂਗੂ, ਨਾ ਪਤਾ ਲੱਗਦਾ ਨਾ ਥੌਹ ਲੱਗਦਾ। ਅੱਜ ਕੱਲ੍ਹ ਹੈਗੀ ਬੇਸੁਰੀਆਂ ਦੀ ਦੁਨੀਆ। ਤੂੰ ਤਾਂ ਦਿਓਲ ਸਾਹਿਬ ਬੇਸੁਰਿਆਂ ਤੋਂ ਮੈਨੂੰ ਚੇਤਾ ਆ ਗਿਆ, ਗਾਉਂਦੀ ਤਾਂ ਤੂੰ ਵੀ ਬਹੁਤ ਸੋਹਣਾ ਸੀਗਾ।
ਨਹੀਂ, ਆਹ ਕੀ ਮੈਂ ਬੇਇੱਜ਼ਤੀ।
ਮੈਂ ਕਿਹਾ ਬੇਸੁਰਿਆਂ ਤੋਂ ਚੇਤਾ ਆ ਗਿਆ ਵੀ ਤੂੰ ਤਾਂ ਸੋਹਣਾ ਗਾਉਂਦੀ ਸੀ।
ਮੈਂ ਕਿੰਨਾ ਸੋਹਣਾ ਗਾਉਂਦੀ ਮੈਂ ਯੂਥ ਫੈਸਟੀਵਲ।
ਕੋਈ ਗਾਣਾ ਸੁਣਾ ਵਧੀਆ ਜਿਹਾ।
ਮੈਨੂੰ ਤਾਂ ਲੋਕ ਗੀਤ ਆਉਂਦੇ, ਮੈਨੂੰ ਅੱਜ ਦੇ ਨਹੀਂ, ਏਦਾਂ ਭੜਕੀਲੇ ਭੜਕੀਲੇ ਜਿਹੇ ਆਉਂਦੇ।
ਤੈਨੂੰ ਕਿੱਦਾਂ ਦੇ ਆਉਂਦੇ ਸੀ?
ਮੈਨੂੰ ਆਉਂਦੇ ਆ, ਸੁਣਾਵਾਂ?
ਨਹੀਂ, ਕੋਈ ਦੱਸ ਕਿੱਦਾਂ ਦੇ ਟੌਪਿਕ ਜਿਹਾ।
ਜਿੱਦਾਂ, ਰੁਕ ਜਾ, ਉੱਧਰ ਪਹਿਲਾਂ ਪੀਜ਼ਾ ਆ ਗਿਆ, ਪੀਜ਼ਾ ਲੈ ਆਓ।
ਲਓ ਜੀ, ਵਿੱਚ ਕਰਦੇ ਕਰਦੇ ਉਧਰ ਨੰਨੂ ਦਾ ਪੀਜ਼ਾ ਵੀ ਆ ਗਿਆ। ਪਹਿਲਾਂ ਗਾਣੇ ਦੀ ਗੱਲ ਕਰਦੇ, ਕਿੱਦਾਂ ਦਿਓਲ ਸਾਹਿਬ, ਕੀ ਹਿਸਾਬ ਕਿਤਾਬ ਸੀ?
ਗਾਣੇ ਦੀ ਗੱਲ ਏਦਾਂ ਵੀ ਮੈਨੂੰ ਆਉਂਦੇ ਲੋਕ ਗੀਤ, ਜਿੱਦਾਂ ਚਿੜੀਆਂ ਦਾ ਚੰਬਾ ਹੋ ਗਿਆ, ਆਪਣੇ ਹੋ ਗਿਆ ਆਹ ਡਾਚੀ ਵਾਲਿਆ।
ਇੰਨੀ ਤਾਂ ਨਹੀਂ ਪੁਰਾਣੀ ਤੂੰ, ਏਦਾਂ ਵੀ ਇੰਨੇ ਗਾਣੇ ਪੁਰਾਣੇ।
ਬਹੁਤ ਪੁਰਾਣੀ।
ਹੈਂ? ਮੈਂ ਲੁੱਟਿਆ ਗਿਆ।
ਆਏ ਦੇਖੀ, ਤੂੰ ਮੇਰੇ ਤੋਂ ਵੀ ਪੁਰਾਣੇ।
ਮੈਂ ਤਾਂ ਕਦੀ ਏਦਾਂ ਕਿਹਾ ਨਹੀਂ, ਮੈਨੂੰ ਆਉਂਦੇ ਆ ਉਹ ਜੂਣਾ ਮੋੜ, ਪੁੱਤ ਜੱਟਾਂ ਦੇ, ਮੈਂ ਤੇ ਏਦਾਂ ਪੁਰਾਣੇ ਪੁਰਾਣੇ ਗਾਣੇ ਕਿਹਾ ਨਹੀਂ। ਬਾਰੀ ਖੋਲ੍ਹ ਕੇ ਬਹਿ ਜਾ ਟਰੱਕ ਦਾ, ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ। ਅੱਛਾ। ਹੁਣ ਤੂੰ ਸੁਣਾ, ਹੁਣ ਕਿਹੜਾ ਤੈਨੂੰ ਆਉਂਦਾ, ਚੱਜ ਨਾਲ ਸੁਣਾਈਂ ਜਰਾ।
ਮੈਂ ਸੁਣਾਵਾਂ?
ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਤੇਰੀ ਮਾਂ ਨੇ ਰਿੰਨ੍ਹਿਆ ਸਾਗ ਵੇ, ਤੇਰੀ ਮਾਂ ਨੇ। ਅੱਛਾ। ਤੇਰੀ ਮਾਂ ਨੇ ਰਿੰਨ੍ਹਿਆ ਸਾਗ ਵੇ, ਅਸਾਂ ਮੰਗਿਆ ਤੇ ਦੇ ਦਿੱਤਾ ਜਵਾਬ ਵੇ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ।
ਆਵੋ ਸਾਹਮਣੇ, ਆਵੋ ਸਾਹਮਣੇ,
ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ।
ਆਵੋ ਸਾਹਮਣੇ, ਦਵਾਂ ਤੈਨੂੰ ਮੈਂ ਹਾਏ ਵੇ ਝੰਬ ਮਾਹੀਆ।
ਆ ਵੀ ਸਹੀ, ਆ ਵੀ ਸਹੀ ਆ।
ਹੈਂ? ਤੇ ਆ ਜਾਓ ਹੁਣ ਦਿਓਲ ਸਾਹਿਬ ਦਾ ਵੀ ਆਪਣਾ ਆਵਾਜ਼ ਦੱਸਿਓ ਕਿੱਦਾਂ ਦੀ ਆ, ਤੇ ਨਾਲ ਹੀ ਨੰਨੂ ਦਾ ਪੀਜ਼ਾ ਕਰੀਏ ਓਪਨ।
ਤੂੰ ਕੀ ਖਾਣਾ ਆ?
ਇਹਨੂੰ ਮੈਨੂੰ ਵੀ ਦੇ ਦੇ ਪੀਜ਼ਾ, ਮੈਂ ਵੀ ਖਾਣਾ ਆ। ਤੁਸੀਂ ਨੰਨੂ ਨਹੀਂ ਲਿਆਂਦਾ, ਮੇਰੇ ਲਈ ਕਾਹਤੋਂ ਨਹੀਂ ਪੀਜ਼ਾ ਲਿਆਂਦਾ?
ਦੇਖੀਂ ਕਿੱਦਾਂ ਐ ਨਾ
ਮੈਨੂੰ ਵੀ ਦਿਓ, ਮੈਨੂੰ ਵੀ ਦਿਓ।
ਨਹੁੰ ਚੁੱਭਦੇ ਤੇਰੇ। ਨੰਨੂ, ਹੁਣ ਏਦਾਂ ਕਰੀਂ, ਚੰਗੀ ਤਰ੍ਹਾਂ ਬਹਿ ਜਾਵੀਂ, ਹੋਰ ਨਾ ਤੇਰੇ ਨਾਲ ਹੀ ਇਹ ਖਾਣ ਬਹਿ ਜਾਵੇ। ਅੱਛਾ, ਇੱਥੇ ਨਹੀਂ ਬਹਿਣਾ।
ਅੰਦਰ ਚੱਲ ਜਾ ਉੱਥੇ।
ਜਾ ਅੰਦਰ ਚੱਲ ਜਾ। ਹਾਂ, ਪਤਾ।
ਇੱਥੇ ਤੇ ਛਾਲ ਮਾਰ ਕੇ ਚੜ੍ਹ ਜਾਣਾ ਨੰਨੂ ਇਹਨੇ। ਚੱਲ ਖਾ ਲਾ।
ਖਾਣਾ ਖਾਣਾ, ਛਿੱਤਰ ਫੇਰਾਂ।
ਉਹ ਉੱਥੇ ਤੂੰ ਬਹਿ ਜਾਣਾ ਸੀ ਮੇਜ਼ ਤੇ, ਤੇ ਉੱਥੇ ਬਹਿ ਜਾਣਾ ਸੀ। ਇੱਥੇ ਇਹਨੇ ਇੱਕਦਮ ਛਾਲ ਮਾਰ ਕੇ ਆ ਜਾਣਾ। ਦੇਖ ਲਈਂ। ਚੱਲ ਇਧਰੋਂ।
ਚੱਲ ਖਾ।
ਚੱਲ ਸਿਟ। ਬਹਿ ਜਾ ਇੱਥੇ। ਸਿਟ।
ਇੱਥੇ ਬਹਿ ਜਾ।
ਯੈਸ।
ਇੱਥੇ ਬਹਿ ਜਾ।
ਹਾਂ ਨੰਨੂ, ਖਾ ਨਹੀਂ ਹੁੰਦਾ। ਤੂੰ ਤਾਂ ਕਹਿੰਦੀ ਮੈਂ ਪੂਰਾ ਖਾ ਜਾਨੀ ਆ। ਖਾ ਜਾਣਾ ਹੌਲੀ ਹੌਲੀ। ਬਸ ਠੀਕ। ਲਓ ਜੀ, ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ। ਤੇ ਨੈਕਸਟ ਬਲੌਗ ਨਵਾਂ ਕੱਪੜਿਆਂ ਵਾਲਾ ਤੇ ਤੁਹਾਨੂੰ ਦਿਖਾਵਾਂਗੇ। ਇੱਕ ਸਾਡੇ ਜਿੱਦਾਂ ਹੈਗਾ ਆਹ ਦੇ, ਇਹ ਵੀ ਸਾਡੇ ਇੱਥੇ ਆ ਜਾਂਦੀ ਰੋਜ਼ ਮਾਂ ਬਿੱਲੀ, ਜਿਹੜੀ ਇਹਦੀ ਰੋਟੀਆਂ ਮਾਣੋ ਦੀਆਂ ਜੋ ਫੀਡ ਫੂਡ ਵੱਜਦੀ ਆ, ਇਹਨੇ ਖਾ ਜਾਣਾ।
ਇਹ ਉਹਦੇ ਵੱਲ ਦੇਖਦੀ ਆ।
ਇਹ ਵੀ ਉਹਦੇ ਵੱਲ ਦੇਖਦੀ ਆ, ਇਹ ਖੇਡਣ ਲੱਗ ਪੈਂਦੀ ਉਹਦੇ ਨਾਲ।
ਹਾਂ, ਸਾਨੂੰ ਬਿੱਲੀਆਂ ਤੋਂ ਬਚਾਉਣਾ ਚਾਹੀਦਾ ਨਾ, ਇਹ ਆਪ ਹੀ ਖੇਡਣ ਲੱਗ ਪੈਂਦੀ ਉਹ।
ਇਹਨੂੰ ਪਤਾ ਹੁਣ ਉੱਥੇ ਖੜੀ ਏ।
ਦੇਖਦੀ ਉਹ।
ਉਹ ਵੀ ਇਹਦੇ ਵੱਲ ਦੇਖਣ ਡਈ ਆ। ਹਾਂ, ਮਿਆਉ, ਬਿੱਲੀ ਮਿਆਉ। ਮਾਉ ਬਿੱਲੀ। ਉਹ ਕਿੱਥੇ ਆ ਮਾਉ?
ਮਾਓ ਕਿੱਥੇ ਆ? ਮਾਓ, ਮਾਓ, ਮਾਓ।
ਲਓ ਜੀ, ਓਕੇ ਬਾਏ। ਚੜ੍ਹਦੀ ਕਲਾ ਚ ਰਹੋ, ਤੰਦਰੁਸਤ ਰਹੋ, ਖੁਸ਼ ਰਹੋ ਤੇ ਆਪਣੇ ਪਰਿਵਾਰ ਨਾਲ ਰਹੋ ਤੇ ਰੀਝਾਂ ਪੂਰੀਆਂ ਕਰੋ ਤੇ ਪੈਸਾ ਵੀ ਜੋੜਨ ਬਾਰੇ ਬਾਹਲਾ ਨਾ ਸੋਚਿਆ ਕਰੋ। ਖਾਓ ਪੀਓ, ਐਸ਼ ਲਓ ਤੇ ਨਜ਼ਾਰੇ ਲਓ, ਮਿੰਟ ਦਾ ਨਹੀਂ ਕੋਈ ਭਰੋਸਾ। ਕੀ ਹੋਇਆ?
ਜਿਨ੍ਹਾਂ ਨੇ ਉਹ ਨਹੀਂ ਖਾਧੀ ਹੈਗੀ।
ਹਾਂ, ਜਿਨ੍ਹਾਂ ਬਰਫੀ ਮਤਲਬ ਸਾਰੇ ਵੀਰਾਂ ਨੇ ਜਰੂਰ ਆਈਓ, ਜਿਹੜੇ ਵੀਰ ਸਾਨੂੰ ਪਿਆਰ ਕਰਦੇ, ਜਿਨ੍ਹਾਂ ਨੇ ਇੰਨੇ ਮੈਸੇਜ ਕੀਤੇ, ਘੱਟੋ ਘੱਟ ਮੇਰੇ ਖਿਆਲ ਨਾਲ 700-800 ਮੈਸੇਜ ਹੀ ਹੋਣਾ ਦਿਓਲ ਸਾਹਿਬ ਇੰਸਟਾ।
1000 ਤੋਂ ਵੀ ਉੱਤੇ।
1000 ਤੋਂ ਉੱਤੇ ਮੈਸੇਜ ਆ। ਸਾਰਿਆਂ ਦਾ ਬਹੁਤ ਧੰਨਵਾਦ ਤੇ ਬਾਬਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ। ਮਿਲਦੇ ਆ ਕੱਲ੍ਹ ਨੂੰ ਨੈਕਸਟ ਵਲੋਗ 'ਚ। Okay, bye.